Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਘੈਂਟ ਦੀ ਵੀਡੀਓ ਸ਼ੇਅਰ ਕਰ ਰਹੀ ਹਾਂ, ਜਿਹੜੀ ਹੈਗੀ ਹੈ ਕਿ ਆਲੂ ਕੁਲਚੇ ਦੀ। ਤੇ ਆਪਾਂ ਇਹਨੂੰ ਪਾਣੀ ਦੇ ਵਿੱਚ ਬਣਾਵਾਂਗੇ ਤੇ ਆਲੂ ਕੁਲਚਾ ਆਪਣਾ ਬਹੁਤ ਹੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਬਣ ਕੇ ਤਿਆਰ ਹੋ ਜਾਊਗਾ। ਚਲੋ ਆ ਜਾਓ, ਬਣਾਉਣੇ ਆਪਾਂ ਆਲੂ ਕੁਲਚਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਾਸਤੇ ਲਵਾਂਗੇ ਚੀਜ਼ਾਂ। ਉਹਦੇ ਵਿੱਚ ਹੋਊਗਾ ਇੱਕ ਕੱਪ ਮੈਦੇ ਦਾ। ਮੈਦੇ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਨੇ ਨੇ 3 ਵੱਡੇ ਚਮਚ ਦਹੀਂ ਦੇ, ਮਤਲਬ ਆਪਾਂ ਇਹਦੇ ਵਿੱਚ 3 ਵੱਡੇ ਚਮਚ ਦਹੀਂ ਦੇ ਯੂਜ਼ ਕਰ ਰਹੇ ਹਾਂ। ਦਹੀਂ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ 1 ਚਮਚ ਲਵਾਂਗੇ ਬੇਕਿੰਗ ਪਾਊਡਰ ਦਾ ਤੇ ਉਸ ਤੋਂ ਬਾਅਦ ਅੱਧਾ ਚਮਚ ਆਪਾਂ ਬੇਕਿੰਗ ਸੋਡੇ ਦਾ ਐਡ ਕਰ ਦਾਂਗੇ। ਉਸ ਤੋਂ ਬਾਅਦ ਅੱਧਾ ਚਮਚ ਪਾਵਾਂਗੇ ਨਮਕ ਦਾ ਤੇ ਉਸ ਤੋਂ ਬਾਅਦ ਅੱਧਾ ਚਮਚ ਆਪਾਂ ਚੀਨੀ ਦਾ। ਚੀਨੀ ਤੋਂ ਬਾਅਦ 1 ਚਮਚ ਆਪਾਂ ਤੇਲ ਦਾ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਇਹ ਸਾਰੇ ਮਿਕਸਚਰ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਤੇ ਜਦ ਤੱਕ ਆਪਾਂ ਇਹਨੂੰ ਮਿਕਸ ਕਰ ਰਹੇ ਹਾਂ, ਤੁਸੀਂ ਚਲਦੇ ਚਲਦੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਫਟਾਫਟ ਇੱਕ ਸੋਹਣਾ ਜਿਹਾ ਕਮੈਂਟ ਛੱਡ ਦਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 1/4 ਕੱਪ ਲੈ ਲਾਂਗੇ ਵਾਟਰ ਦਾ ਤੇ ਉਹਦੇ ਨਾਲ ਆਪਾਂ ਇਹਨੂੰ ਡੋ ਇਹਦਾ ਚੰਗੇ ਤਰੀਕੇ ਦੇ ਨਾਲ ਲਗਾ ਲਾਂਗੇ ਤੇ ਇਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਗੁੰਨ ਲਵਾਂਗੇ ਆਟੇ ਨੂੰ। ਤੇ ਤੁਹਾਨੂੰ ਮੇਰੇ ਵੀਡੀਓਜ਼ ਕਿਵੇਂ ਲੱਗਦੇ ਨੇ, ਉਹ ਮੈਨੂੰ ਜ਼ਰੂਰ ਦੱਸਿਆ ਕਰੋ। ਮੈਂ ਤੁਹਾਡੇ ਨਾਲ ਡੇਲੀ ਰੈਸਪੀਜ਼ ਸ਼ੇਅਰ ਕਰ ਰਹੀ ਹਾਂ ਤੇ ਡੇਲੀ ਮੈਂ ਤੁਹਾਨੂੰ ਕੋਈ ਨਾ ਕੋਈ ਨਵੀਂ ਰੈਸਪੀ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਰਹੀ ਹਾਂ। ਡੇਲੀ ਤੁਸੀਂ ਮੇਰੇ ਚੈਨਲ 'ਤੇ ਜ਼ਰੂਰ ਦੇਖਿਆ ਕਰੋ, ਡੇਲੀ ਦੀ ਰੈਸਪੀ ਜ਼ਰੂਰ ਦੇਖਿਆ ਵੀ ਕਰੋ ਤੇ ਨਾਲ ਤੁਸੀਂ ਟਰਾਈ ਵੀ ਕਰਿਆ ਕਰੋ ਖੁਦ ਘਰੇ ਬਣਾ ਕੇ ਵੀ। ਤੇ ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਡੇ ਤੋਂ ਇਹ ਰੈਸਪੀ ਬਣੀ ਤੇ ਕਿੰਨੀ ਜਲਦੀ ਬਣੀ ਤੇ ਕਿੰਨਾ ਟਾਈਮ ਲੱਗਿਆ ਤੇ ਇਹ ਟੇਸਟੀ ਲੱਗੀ ਜਾਂ ਨਹੀਂ ਲੱਗੀ। ਹਰ ਇੱਕ ਚੀਜ਼ ਮੈਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਪਟੈਟੋ ਵਾਲੀ ਸਟਫਿੰਗ, ਆਲੂ ਦੀ ਸਟਫਿੰਗ ਹੋਊਗੀ, ਉਹ ਲਵਾਂਗੇ, ਉਹ ਬਣਾਵਾਂਗੇ। ਉਸ ਤੋਂ ਬਾਅਦ ਆਪਾਂ ਨੇ 2 ਉਬਲੇ ਹੋਏ ਆਲੂ ਲੈ ਲਾਂਗੇ। ਉਬਲੇ ਹੋਏ ਆਲੂ ਤੋਂ ਬਾਅਦ 2 ਪਿਆਜ਼ ਆਪਾਂ ਕੱਟੇ ਹੋਏ ਲੈ ਲਾਂਗੇ ਬਰੀਕ। ਤੇ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ 2 ਹਰੀਆਂ ਮਿਰਚਾਂ ਐਡ ਕਰਾਂਗੇ, ਅੱਧਾ ਚਮਚ ਫੇਰ ਨਮਕ ਦਾ ਐਡ ਕਰਾਂਗੇ। ਉਸ ਤੋਂ ਬਾਅਦ ਅੱਧਾ ਚਮਚ ਪਾਵਾਂਗੇ ਚਿੱਲੀ ਫਲੇਕਸ ਦਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਐਡ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਕੱਟਿਆ ਹੋਇਆ ਬਰੀਕ ਧਨੀਆ ਤੇ ਇਹ ਮਿਕਸਚਰ ਨੂੰ ਵੀ ਚੰਗੇ ਤਰੀਕੇ ਦੇ ਨਾਲ ਆਪਾਂ ਐਵੇਂ ਹੀ ਮਿਕਸ ਕਰ ਦਾਂਗੇ। ਤੇ ਜਿਹੜਾ ਆਪਣਾ ਆਲੂ ਦਾ ਡੋ ਹੈ, ਉਹ ਵੀ ਐਵੇਂ ਮਿਕਸ ਕਰਨ ਤੋਂ ਬਾਅਦ ਆਪਣਾ ਆਲੂ ਵਾਲਾ ਡੋ ਵੀ ਬਣ ਕੇ ਤਿਆਰ ਹੋ ਜਾਊਗਾ, ਜਿਹੜਾ ਇਹਦਾ ਮਿਕਸਚਰ ਹੋ ਜਾਊਗਾ। ਐਨੇ ਦੇ ਵਿੱਚ ਜਿਹੜਾ ਆਪਣਾ ਆਟਾ ਸੀਗਾ, ਆਪਾਂ ਨੇ ਗੁੰਨ ਕੇ ਰੱਖਿਆ ਸੀ, ਉਹ ਵੀ ਸੈਟਲ ਹੋ ਗਿਆ ਹੋਣਾ ਜਿੰਨੇ 'ਚ ਆਪਾਂ ਨੇ ਇਹ ਮਿਕਸਚਰ ਲਾਇਆ ਸੀ। ਤੇ ਆਟਾ ਆਪਾਂ ਜਿੰਨਾ ਕੁ ਕੁਲਚਾ ਬਣਾਉਣਾ ਨਾ, ਕੁਲਚੇ ਦੇ ਹਿਸਾਬ ਨਾਲ ਆਪਾਂ ਉਹਦੇ ਵਿੱਚੋਂ ਆਟੇ ਦਾ ਡੋ ਲੈ ਲਾਂਗੇ ਥੋੜ੍ਹਾ ਜਿਹਾ, ਜਿੰਨਾ ਮਤਲਬ ਕੁਲਚੇ ਦੀ ਸ਼ੇਪ ਵਾਸਤੇ। ਵੱਡਾ ਕੁਲਚਾ ਬਣਾਉਣਾ, ਛੋਟਾ ਕੁਲਚਾ ਬਣਾਉਣਾ, ਜਿਵੇਂ ਦਾ ਵੀ ਤੁਸੀਂ ਕੁਲਚਾ ਬਣਾਉਣਾ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਉਹ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੱਥਾਂ ਦੇ ਨਾਲ ਉਹ ਕਰ ਲਾਂਗੇ, ਥੋੜ੍ਹਾ ਜਿਹਾ ਫੈਲਾ ਲਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਸਟਫਿੰਗ ਹੈ ਨਾ ਆਲੂ ਵਾਲੀ, ਉਹ ਆਪਾਂ ਐਡ ਕਰ ਸਕੀਏ। ਇਹਨੂੰ ਹੱਥ ਦੇ ਉੱਤੇ ਚੰਗੇ ਤਰੀਕੇ ਦੇ ਨਾਲ ਫੈਲਾ ਲਾਂਗੇ ਤੇ ਉਹਦੀ ਜਿੰਨੀ ਕੁ ਆਪਾਂ ਉਹਦੇ ਕੁਲਚੇ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਜਿੰਨੀ ਕੁ ਤੁਹਾਨੂੰ ਡੋ ਦੀ, ਮਤਲਬ ਉਹਦੇ ਆਲੂ ਵਾਲੇ ਮਿਕਸਚਰ ਦੀ ਲੋੜ ਆ, ਉਨਾ ਕੁ ਤੁਸੀਂ ਉਹਦੇ ਵਿੱਚ ਐਡ ਕਰ ਲਓ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਸਾਰੀ ਸਾਈਡ ਤੋਂ ਕਵਰ ਕਰ ਦਿਓ। ਕਵਰ ਕਰਨ ਤੋਂ ਬਾਅਦ ਇਹ ਚਾਰੇ ਪਾਸੇ ਜਦੋਂ ਕਵਰ ਹੋ ਗਿਆ ਨਾ ਚੰਗੀ ਤਰੀਕੇ ਦੇ ਨਾਲ, ਉਸ ਤੋਂ ਬਾਅਦ ਆਪਾਂ ਇਹਨੂੰ ਸੁੱਕਾ ਆਟਾ ਇਹਦੇ ਵਿੱਚ ਹੋਰ ਲਗਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਵੇਲ ਲਾਂਗੇ। ਤੇ ਜਿਵੇਂ ਆਪਣੀ ਰੋਟੀ ਹੁੰਦੀ ਹੈ, ਜੇ ਤੁਸੀਂ ਚਾਹੋ ਇਹਨੂੰ ਕੁਲਚੇ ਨੂੰ ਗੋਲ ਵੀ ਵੇਲ ਸਕਦੇ ਹੋ ਰੋਟੀ ਟਾਈਪ, ਬਟ ਆਪਾਂ ਨਾ ਜਿਵੇਂ ਅੰਮ੍ਰਿਤਸਰੀ ਕੁਲਚਾ ਹੁੰਦਾ, ਉਹ ਲੰਬਾ ਵਾਲਾ ਕੁਲਚਾ ਹੁੰਦਾ ਨਾ, ਆਪਾਂ ਉਵੇਂ ਦਾ ਕੁਲਚਾ ਤਿਆਰ ਕਰਾਂਗੇ। ਇਹਦੇ ਕਰਕੇ ਆਪਾਂ ਇਹਨੂੰ ਲੰਬਾ ਹੀ ਵੇਲਾਂਗੇ। ਤੇ ਆਪਾਂ ਨੇ ਇਹਨੂੰ ਲੰਬਾ ਵੇਲ ਲਿਆ। ਲੰਬਾ ਵੇਲਣ ਤੋਂ ਬਾਅਦ ਉੱਤੇ ਆਪਾਂ ਇਹਦੇ ਲਾ ਦਾਂਗੇ ਜਿਹੜੇ ਆਪਣੇ ਕਲੌਂਜੀ ਹੁੰਦੀ ਆ ਉਹ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਲਾਵਾਂਗੇ ਥੋੜ੍ਹੇ ਜਿਹੇ ਜਿਹੜਾ ਆਪਣੇ ਤਿਲ ਹੁੰਦੇ ਨੇ ਚਿੱਟੇ ਉਹ, ਤੇ ਉਸ ਤੋਂ ਬਾਅਦ ਆਪਾਂ ਧਨੀਆ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਤੇ ਇਹਨੂੰ ਇਹਦੇ ਉੱਤੇ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਥੋੜਾ ਜਿਹਾ ਬੇਲ ਲਾਂਗੇ ਤਾਂ ਕਿ ਇਹਦੇ ਉੱਤੇ ਚੰਗੀ ਤਰੀਕੇ ਦੇ ਨਾਲ ਫਿਕਸ ਹੋ ਜਾਣ। ਤੇ ਉਸ ਤੋਂ ਬਾਅਦ ਦੂਸਰੀ ਸਾਈਡ ਤੇ ਆਪਾਂ ਨੇ ਇੱਕ ਪੈਨ ਲੈ ਲਿਆ। ਉਹ ਪੈਨ ਦੇ ਵਿੱਚ ਨਾ ਆਪਾਂ ਨੇ ਮਤਲਬ ਪੈਨ ਨੂੰ ਗਰਮ ਕਰਤਾ ਸੀ, ਉਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾ ਦਾਂਗੇ ਤੇ ਪਾਣੀ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਜਦੋਂ ਬੋਇਲ ਜਿਹਾ ਹੋਣ ਲੱਗ ਗਿਆ ਨਾ, ਉਸ ਟਾਈਮ ਆਪਾਂ ਕੁਲਚੇ ਨੂੰ ਰੱਖ ਦਾਂਗੇ। ਕੁਲਚੇ ਨੂੰ ਰੱਖਣ ਤੋਂ ਬਾਅਦ ਆਪਾਂ ਇਹਨੂੰ ਕਵਰ ਕਰਕੇ 2 ਤੋਂ 3 ਮਿੰਟ ਤੱਕ ਆਪਾਂ ਇਹਨੂੰ ਪਕਾਵਾਂਗੇ। 2 ਤੋਂ 3 ਮਿੰਟ ਪਕਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਦੀ ਕਰਾਂਗੇ ਹੁਣ ਸਾਈਡ ਚੇਂਜ। ਸਾਈਡ ਚੇਂਜ ਕਰਕੇ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਗੋਲਡਨ ਬਰਾਊਨ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਆਪਣਾ ਘਿਓ ਹੈ ਨਾ, ਮਤਲਬ ਆਪਾਂ ਦੇਸੀ ਘਿਓ ਇਹਦੇ ਉੱਤੇ ਲਗਾ ਰਹੇ ਹਾਂ, ਉਹ ਆਪਾਂ ਘਿਓ ਇਹਦੇ ਉੱਤੇ ਲਗਾ ਦਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਸਪਰੈਡ ਕਰ ਦਾਂਗੇ। ਘਿਓ ਨੂੰ ਇੱਧਰ ਦੋਨੋਂ ਸਾਈਡ ਤੇ ਸਪਰੈਡ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ ਤੇ ਆਪਣਾ ਕੁਲਚਾ ਦੋਨੋਂ ਸਾਈਡ ਤੋਂ ਚੰਗੀ ਤਰੀਕੇ ਦੇ ਨਾਲ ਬਸ ਕੁੱਕ ਹੋ ਕੇ ਰੈਡੀ ਹੋ ਚੁੱਕਿਆ। ਤੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਬਿਲਕੁਲ ਪ੍ਰੋਪਰ ਪਕਾ ਲਾਂਗੇ। ਤੇ ਅੱਜ ਦਾ ਜਿਹੜਾ ਆਪਣਾ ਆਲੂ ਵਾਲਾ ਕੁਲਚਾ ਹੈਗਾ, ਜਿਹੜਾ ਕਿ ਆਪਾਂ ਨੇ ਪਾਣੀ ਦੇ ਵਿੱਚ ਬਣਾਇਆ, ਉਹ ਬਣ ਕੇ ਬਿਲਕੁਲ ਰੈਡੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਸੌਫਟ ਸੌਫਟ ਕੁਲਚਾ ਆਪਣਾ ਬਣ ਕੇ ਰੈਡੀ ਹੋ ਚੁੱਕਿਆ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲਦੇ ਚਲਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਕੁਲਚੇ ਬਣ ਕੇ ਰੈਡੀ ਹੋ ਚੁੱਕੇ ਨੇ। ਆਪਾਂ ਇਹਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ। ਦੇਖੋ, ਇਹਦੇ ਵਿੱਚ ਸਟਫਿੰਗ ਵੀ ਹੈਗੀ ਆ ਵਧੀਆ ਪ੍ਰੋਪਰ।